ਸਾਨੂੰ ਇੰਨਾ ਪਤਾ ਨਹੀਂ ਜੀ ਵੀ ਇਹਨਾਂ ਨੇ ਮਾਰ ਹੀ ਦੇਣੀ ਜੀ।
ਪਹਿਲੇ ਉਹ ਮੁੰਡੇ ਦੇ ਉੱਤੇ ਟੁੱਟੇ ਹੋਏ ਤੇ।
ਇਹ ਲੱਗਦਾ ਵੀ ਪੈਸੇ ਦਾ ਦਬਾਅ ਪਾਇਆ ਜਾ ਰਿਹਾ।
ਤੇ ਉਹੀ ਉਹੀ ਵੀ ਪੈਸੇ ਤੇ ਵੀ ਸਾਨੂੰ ਕਿਆ ਹੋਣਾ, ਜੋ ਜਿਸ ਹਿਸਾਬ ਨਾਲ ਬੇਟੀ ਨੂੰ ਇਹ ਕਰਿਆ ਉਹਨਾਂ ਨੇ, ਉਹਦੇ ਨਾਲ ਜੋ ਵੀ ਵਤੀਰਾ ਕੀਤਾ ਹੈ, ਉਹ ਇਹੀ ਮ, ਜੋ ਮੇਰਾ ਮੈਂ ਆਪਣਾ ਆਪਣੇ ਮੈਟਰ ਨਾਲ ਇਹ ਕਹਿ ਰਿਹਾ, ਉਹ ਵੀ ਇਹ ਕਿਆ ਹੋਣਾ, ਪੈਸੇ ਦੇ ਉੱਤੋਂ ਹੁਣ ਪੈਸੇ ਦਾ ਘਮੰਡ ਸੀ ਵੀ ਸਾਡਾ ਕਿਆ ਵਿਗਾੜ ਲੈਣਾ, ਇਹ ਬੇਸ਼ਰੀਫ ਬੰਦੇ ਆ ਇਹ।
ਹੂੰ। ਪਰਵਾਹ ਨਹੀਂ ਸੀ ਉਦੋਂ। ਹੂੰ।
ਤੇ ਕੁੜੀ ਮ- ਅੰਦਰੋਂ ਅੰਦਰ ਹੀ ਆਪਣੇ ਆਪ ਨੂੰ ਇਹ ਇਹ ਕਰਦੀ ਰਹੀ, ਉਹਨੇ ਮਤਲਬ ਬਹੁਤਾ ਖੁੱਲ੍ਹ ਕੇ ਨਹੀਂ ਦੱਸਿਆ, ਡ- ਰਿਸ਼ਤੇਦਾਰਾਂ ਨੂੰ ਤੰਗ ਕਰਨ ਦੀ ਬਜਾਏ ਜਾਂ ਪੰਚਾਇਤਾਂ ਹੋਣ ਜਾਂ ਹੋਰ ਇੱਦਾਂ ਦੀ ਚੀਜ਼ਾਂ ਹੋਣ, ਉਹਦੇ ਬਜਾਏ ਉਹਨੇ ਨਾ ਅੰਦਰੋਂ ਅੰਦਰ ਹੀ ਇਹਨਾਂ ਤੱਕ ਬਹੁਤੀ ਗੱਲ ਖੁੱਲ੍ਹ ਕੇ ਨਹੀਂ ਪਹੁੰਚਾਈ।
ਡਰਦੀ ਰਹੀ। ਤੇ ਜ਼ਹਿਰ ਦਿੱਤੀ ਗਈ ਜਾਂ ਜ਼ਹਿਰ ਖਾਧੀ ਗਈ ਵੀ ਸਵਾਲ ਪਰਿਵਾਰ ਨੂੰ ਕੀਤੇ, ਪਰ ਪਰਿਵਾਰ।